ਓਏ ਬਸ ਕੱਲਾ ਸਾਵਧਾਨ ਹੀ ਹੋਣਾ ਤੂੰ।
आज Kargil विजय दिवस के मौके पर हम चंडीगढ़ के वॉर मेमोरियल पर खड़े हैं। मेरे पीछे आप देख सकते हैं कि punjab के शिक्षा मंत्री
ਜਿਹੜਾ ਕਿ punjab Balbir Singh ਦੇ ਵੱਲੋਂ ਜਿਹੜਾ ਕਿ
इस वक्त हम खड़े हैं चंडीगढ़ के वॉर मेमोरियल और मेरे पीछे आप देख सकते हैं कि आज Kargil विजय दिवस के मौके पर punjab के सेहत मंत्री doctor Balbir यहाँ पे वॉर मेमोरियल को श्रद्धांजलि देने आए हैं। हमारे शहीद हुए थे और अन्य उन सबको श्रद्धांजलि देने वो यहाँ पे पहुंचे हैं। आप देख सकते हैं कि से आज श्रद्धांजलि
ਫੋਰਸਿਸ ਦਾ ਮਾਨ ਸਨਮਾਨ ਹੁੰਦੇ ਉਹਨਾਂ ਦੇ ਤਹਿਤ ਜਿਹੜਾ ਕਿ ਸਾਰਾ ਕੁਛ ਇਹ ਇਹ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਤਹਿਤ ਜਿਹੜਾ ਕਿ
ਇਹ ਸ਼ਹਾਦਤ ਨੂੰ ਅ, ਅੱਜ ਤੁਸੀਂ ਇੱਥੇ ਨਮਨ ਕਰਨ ਪਹੁੰਚੇ ਹੋ ਸ਼ਹੀਦਾਂ ਨੂੰ।
ਅੱਜ ਇਹਨੂੰ ਅਸੀਂ Kargil ਵਿਜੇ ਦਿਵਸ ਵੀ ਕਹਿੰਦੇ ਹਾਂ ਜੀ। ਅੱਜ ਦੇ ਦਿਨ ਅਸੀਂ ਉਹਦੇ 'ਤੇ ਕਾਮਯਾਬ ਹੋਏ ਸੀਗੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਆਉਣਾ ਸੀ, ਉਹਨਾਂ ਨੂੰ ਮਜਬੂਰੀ ਜਾਣਾ ਪੈ ਗਿਆ, ਉਹਨਾਂ ਨੇ ਮੇਰੀ ਡਿਊਟੀ ਲਾਈ ਆ। ਸੋ ਅਸੀਂ ਜਿਹੜੇ ਸਾਡੇ ਜਵਾਨ ਆ, ਅੱਜ ਦੇ ਦਿਨ ਆਪਾਂ ਉਹਨਾਂ ਦੀ ਜਿਹੜੀ ਉਹਨਾਂ ਦੀ ਸੁਪਰੀਮ ਸੈਕਰੀਫਾਈਸ ਜਿਹਨੂੰ ਅਸੀਂ ਕਹਿੰਦੇ ਆ ਵੀ ਕੋਈ ਜਿਹੜੀ ਸਭ ਤੋਂ ਵੱਡੀ ਕੁਰਬਾਨੀ ਜ਼ਿੰਦਗੀ 'ਚ ਹੁੰਦੀ ਆਪਣੇ ਜੀਵਨ ਨੂੰ ਜਿਹੜਾ ਭਾਰਤ ਮਾਤਾ ਵਾਸਤੇ ਜਿਹੜਾ ਉਹਨਾਂ ਨੇ ਬਲੀਦਾਨ ਦਿੱਤਾ, ਉਹਨੂੰ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ ਜੀ। ਉਹਨਾਂ ਦੇ ਪਰਿਵਾਰਾਂ ਦਾ, ਵੀਰ ਨਾਰੀਆਂ ਦਾ, ਉਹਨਾਂ ਪਰਿਵਾਰਾਂ ਦਾ ਜਿਹੜਾ ਹੈਗਾ, ਉਹਨਾਂ ਦੇਸ਼ ਨੇ ਉਸ ਦਿਨ ਲੜਾਈ ਜਿੱਤ ਲਈ ਸੀ, ਬਟ ਉਹਨਾਂ ਦੇ ਪਰਿਵਾਰਾਂ ਵਾਸਤੇ, ਵੀਰ ਨਾਰੀਆਂ ਵਾਸਤੇ ਹਰ ਦਿਨ ਇੱਕ ਲੜਾਈ ਹੈ, ਉਹਨਾਂ ਦੀ ਸਟਰਗਲ ਹੈ। ਔਰ ਜਿਹੜੀ ਮਾਨ ਸਰਕਾਰ ਹੈ, ਇਹ ਇਹਨਾਂ ਨੇ ਜਿਹੜਾ ਸ਼ਹੀਦਾਂ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਨਮਾਨ ਹੈ, ਉਹਨਾਂ ਨੇ ਜਿਹੜਾ ਉਹਨਾਂ ਦੀ ਸਨਮਾਨ ਰਾਸ਼ੀ ਹੈ, ਅਸੀਂ ਉਹਨਾਂ ਦੀ ਕੋਸ਼ਿਸ਼ ਹੈ ਜੀ ਇਹ, ਮਤਲਬ ਅਸੀਂ ਪਰਿਵਾਰ ਦੇ ਮੈਂਬਰ ਵਾਪਸ ਨਹੀਂ ਲਿਆ ਸਕਦੇ, ਲੇਕਿਨ ਉਹਨਾਂ ਨੂੰ ਸਨਮਾਨ ਰਾਸ਼ੀ ਜਿਹੜੀ ਉਹ ਦੁੱਗਣੀ ਕਰਕੇ ਵੀ ਇੱਕ ਕਰੋੜ ਰੁਪਈਆ, ਪਰਿਵਾਰ ਦੇ ਬੰਦਿਆਂ ਨੂੰ ਜੋਬ ਔਰ ਬੱਚਿਆਂ ਦੀ ਪੜ੍ਹਾਈ ਦਾ ਸਾਰਾ ਬੰਦੋਬਸਤ ਹੈ, ਉਹ punjab ਸਰਕਾਰ ਲਗਾਤਾਰ ਕਰ ਰਹੀ ਹੈ। ਬਾਕੀ ਜਿੰਨੇ ਸਾਡੇ ਪਹਿਲੇ ਵੀ ਜਿਹੜੇ ਆਜ਼ਾਦੀ ਦੀ ਲੜਾਈ ਦੇ ਜਾਂ ਜਿਹੜੇ ਧਰਮੀ ਫੌਜੀ ਵੀ ਆ, ਜਿਹੜੀਆਂ ਸਾਡੇ ਜਿੰਨੇ ਵੀ ਆਪਣੇ ਹੁਣ ਤੱਕ ਲੋਕਾਂ ਨੇ ਆਪਣੇ ਸ਼ਹਾਦਤ ਦਿੱਤੀ ਆ, ਉਹਨਾਂ ਸਾਰਿਆਂ ਦੇ ਪਰਿਵਾਰਾਂ ਦਾ ਜਿਹੜਾ ਮਾਣ ਭੱਤਾ ਉਹ ਵੀ ਦੁੱਗਣਾ ਕੀਤਾ ਗਿਆ ਤੇ ਉਹਨਾਂ ਦੀ ਪਰਿਵਾਰਾਂ ਦੀ ਕੀਤੀ ਜਾ ਰਹੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬਹੁਤ ਪੂਰੀ ਸ਼ਰਧਾ ਦੇ ਨਾਲ, ਮੈਂ ਵੀ ਆਪਣੇ ਵੱਲੋਂ ਜੀ, ਆਪਣੇ ਸਰਕਾਰ ਵੱਲੋਂ, ਆਪਣੇ ਮੁੱਖ ਮੰਤਰੀ ਸਾਹਿਬ ਵੱਲੋਂ ਮੈਂ ਉਹਨਾਂ ਨੂੰ ਨਮਨ ਕਰਦਾ, ਉਹਨਾਂ ਸ਼ਹੀਦਾਂ ਨੂੰ ਔਰ ਸਾਰੇ ਜਿਹੜੇ ਉਹਨਾਂ ਦੇ ਪਰਿਵਾਰ ਆ ਉਹਨਾਂ ਨੂੰ ਸਾਰਿਆਂ ਨੂੰ ਜੀ।
ਠੀਕ ਠੀਕ, thank you.
Doctor ਸਾਹਿਬ, ਇੱਕ ਪੰਜਾਬ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਬੜੇ ਹੈਜੇ ਦੇ ਜਾਂ ਹੋਰ ਇਸ ਤਰ੍ਹਾਂ ਦੀਆਂ ਬਿਮਾਰੀਆਂ।